ਮਹਾਰਾਜ ਨੇ ਆਪ ਭੇਸ ਬਦਲਾਇਆ ਹੋਇਆ। ਇਹ ਨਹੀਂ ਕਿਹਾ ਵੀ ਮੈਂ ਗੁਰੂ ਅਰਜਨ ਦੇਵ ਹਾਂ। ਦੇਗ ਭੇਜੀ ਸਤਿਗੁਰਾਂ ਨੇ ਤੇ ਅੱਗੋਂ ਜਥੇਦਾਰ ਕਹਿੰਦਾ ਜੀ, ਸੰਗਤ ਨੂੰ ਭੁੱਖ ਵੀ ਬੜੀ ਲੱਗੀ ਸੀ। ਆਪ ਗੁਰੂ ਅਰਜਨ ਦੇਵ ਜੀ ਨੇ ਸਾਰੀ ਸੰਗਤ ਨੂੰ ਦੇਗ ਵਰਤਾਈ। ਕਾਬਲ ਤੋਂ ਆਈ ਹੋਈ। ਆਪ ਜਲ ਛਕਾਇਆ, ਆਪ ਪੱਖਾ ਝੱਲਿਆ। ਜਲ ਛਕਾ ਰਹੇ ਸੀ, ਵਿੱਚੋਂ ਕਿਸੇ ਹੋਰ ਨੇ ਕਿਹਾ ਜੀ ਮੈਨੂੰ ਸੇਵਾ ਦੇ ਦਿਓ। ਤੇ ਮਹਾਰਾਜ ਨਾਂਹ ਨਹੀਂ ਸੀ ਕਰਦੇ। ਪੱਖਾ ਝੱਲਣਾ ਸ਼ੁਰੂ ਕਰਤਾ। ਵਿੱਚੋਂ ਕਿਸੇ ਨੇ ਕਿਹਾ ਜੀ ਇਹ ਪੱਖਾ ਝੱਲਣ ਦੀ ਸੇਵਾ ਮੈਨੂੰ, ਮਹਾਰਾਜ ਨੇ ਦੇ ਦਿੱਤੀ। ਤੇ ਇੱਥੇ ਆ ਕੇ ਸਾਡੇ ਕੰਨ ਖੜ੍ਹੇ ਹੋ ਜਾਂਦੇ ਨੇ। ਗੁਰੂ ਅਰਜਨ ਦੇਵ ਕਹਿੰਦੇ ਵੀ ਮੈਂ ਕੀ ਸੇਵਾ ਕਰਾਂ? ਦੋ ਚਾਰ ਬਜ਼ੁਰਗ ਆਪਣੀਆਂ ਥਕਾਵਟ ਕਰਕੇ ਲੱਤਾਂ ਆਪੇ ਘੁੱਟ ਰਹੇ ਸੀ ਤੇ ਗੁਰੂ ਅਰਜਨ ਦੇਵ ਕੋਲ ਚਲੇ ਗਏ, ਕਹਿਣ ਲੱਗੇ, ਇਹ ਸੇਵਾ ਮੈਨੂੰ ਬਖਸ਼ੋ। ਆਪ ਸੰਗਤ ਦੀਆਂ ਲੱਤਾਂ ਘੁੱਟੀਆਂ। ਸੰਗਤਾਂ ਨੂੰ ਦੇਂਦੇ ਮਾਣ ਸਤਿਗੁਰ ਪਿਆਰੇ, ਪਿਆਰੇ, ਸੰਗਤਾਂ ਨੂੰ
ਸਤਿਗੁਰ ਦੇਂਦੇ ਮਾਣ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਸੰਗਤਾਂ ਨੂੰ ਦੇਂਦੇ ਮਾਣ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਸਾਖੀ ਅੱਗੇ ਵੀ ਜਾਂਦੀ ਏ। ਫਿਰ ਇੱਥੇ ਆ ਕੇ ਜੋੜਿਆਂ ਦੀ ਰਾਖੀ ਬਹਿ ਗਏ, ਜੋੜੇ ਆਪ ਸਾਫ਼ ਕੀਤੇ। ਤੇ ਸੰਗਤ ਨੂੰ ਪਤਾ ਹੀ ਨਹੀਂ ਸੀ ਗੁਰੂ ਅਰਜਨ ਦੇਵ ਜੀ। ਸੰਗਤ ਜਦੋਂ ਅੰਦਰ ਬੈਠੀ ਅੱਧਾ ਪੌਣਾ ਘੰਟਾ ਹਰਿਮੰਦਰ ਸਾਹਿਬ, ਬਾਬਾ ਬੁੱਢਾ ਜੀ ਨੂੰ ਪੁੱਛਿਆ, ਗੁਰੂ ਅਰਜਨ ਦੇਵ ਕਿੱਥੇ ਨੇ? ਉਹ ਕਹਿੰਦੇ, ਕਾਬਲ ਤੋਂ ਸੰਗਤ ਆਈ ਏ, ਰਾਤ ਦੇ ਗਏ ਹੋਏ ਮਹਾਰਾਜ। ਕਹਿੰਦੇ, ਕਾਬਲ ਤੋਂ ਤੇ ਅਸੀਂ ਆਏ ਆਂ। ਬਾਬਾ ਬੁੱਢਾ ਜੀ ਕਹਿੰਦੇ, ਉੱਥੇ ਕੋਈ ਨਹੀਂ ਪਹੁੰਚਿਆ? ਕਹਿੰਦੇ, ਜੀ ਇੱਕ ਸਿੱਖ ਆਇਆ ਸੀ, ਉਹਨੇ ਸੇਵਾ ਬੜੀ ਕੀਤੀ ਹੈ, ਹੋਰ ਤੇ ਕੋਈ ਨਹੀਂ। ਬਾਬਾ ਜੀ ਕਹਿੰਦੇ, ਉਹ ਸਿੱਖ ਕਿੱਥੇ ਆ ਫਿਰ? ਕਹਿੰਦੇ, ਅਸੀਂ ਤੇ ਜੋੜਿਆਂ ਦੀ ਰਾਖੀ ਆਏ ਆਂ। ਆਖੋ ਸਤਿਨਾਮ। ਬਾਬਾ ਜੀ ਤੇਜ਼ ਕਦਮ ਕਰਕੇ ਆਏ। ਗੁਰੂ ਅਰਜਨ ਦੇਵ ਆਪਣੇ ਗਲ ਦੇ ਦੁਪੱਟੇ ਨਾਲ ਸੰਗਤਾਂ ਦੇ ਜੋੜੇ ਸਾਫ਼ ਕਰ ਰਹੇ ਆ। ਕੈਸੇ ਪੂਰਨੇ ਪਾਏ ਆ ਸੰਗਤ ਦੇ ਸਤਿਕਾਰ ਵਾਸਤੇ, ਕੈਸੇ ਪੂਰਨੇ ਪਾਏ ਆ। ਬਾਬਾ ਜੀ ਨੇ ਜੋੜਾ ਖੋਹ ਲਿਆ। ਮਹਾਰਾਜ, ਤੁਸੀਂ ਆਪ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਤੇ ਆਪ ਸੰਗਤ ਦਾ ਜੋੜਾ ਸਾਫ਼ ਕਰ। ਫਿਰ ਗੁਰੂ ਅਰਜਨ ਦੇਵ ਜੀ ਨੇ ਕਿਹਾ, ਬਾਬਾ ਜੀ, ਮੈਂ ਗੁਰੂ ਨਾਨਕ ਦੇ ਦਰਸ਼ਨ ਨਹੀਂ ਕੀਤੇ, ਤੁਸੀਂ ਕੀਤੇ ਆ। ਜੋੜਾ ਧਿਆਨ ਨਾਲ ਵੇਖੋ। ਤੇ ਬਾਬਾ ਜੀ ਨੇ ਜਦੋਂ ਜੋੜਾ ਵੇਖਿਆ ਧਿਆਨ ਨਾਲ, ਉਸੇ ਜੋੜੇ ਚੋਂ ਗੁਰੂ ਨਾਨਕ ਦੇ ਜੋੜੇ ਦੇ ਦਰਸ਼ਨ ਹੋ ਰਹੇ।
ਬਾਬਾ ਜੀ ਸਮਝਿਓ ਵੀ ਇਹ ਸੰਗਤ ਦੇ ਜੋੜੇ ਮੈਂ ਸੰਗਤ ਦੇ ਸਮਝ ਕੇ ਨਹੀਂ ਕਰ ਰਿਹਾ, ਗੁਰੂ ਨਾਨਕ ਦੇ ਜੋੜੇ ਸਮਝ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਸੰਗਤ ਨੂੰ।